ਸਰਹੱਦੀ ਪਿੰਡ ਨਵਾਂ ਹਸਤਾ ਵਿਖੇ ਬਾਬਾ ਕੇਸਰ ਸਿੰਘ ਦੀ ਯਾਦ ਵਿੱਚ ਤੇਰਾਂ ਅਤੇ ਚੌਦਾਂ ਹਾੜ ਨੂੰ ਹਰ ਸਾਲ ਮੇਲਾ ਲਗਾਇਆ ਜਾਂਦਾ ਹੈ। ਇਸ ਮੇਲੇ ਵਿੱਚ ਕਬੱਡੀ ਤੇ ਹੋਰ ਖਿਡਾਰੀ ਦੂਰੋਂ ਦੂਰੋਂ ਆਉਂਦੇ ਹਨ, ਜਿਸ ਵਿੱਚ ਖਿਡਾਰੀ ਲੜਕੇ ਅਤੇ ਲੜਕੀਆਂ ਭਾਗ ਲੈਂਦੇ ਹਨ। ਜਿੱਥੇ ਕਿ ਲੜਕੀਆਂ ਦੀ ਕਬੱਡੀ ਵੇਖਣ ਯੋਗ ਹੁੰਦੀ ਹੈ, ਉੱਥੇ ਲੜਕੇ ਵੀ ਘੱਟ ਨਹੀਂ ਹੁੰਦੇ ਅਤੇ ਦੋਨਾਂ ਦੀ ਕਬੱਡੀ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਹਨ। ਇਸ ਮੇਲੇ ਦੀ ਇੱਕ ਖਾਸੀਅਤ ਹੈ ਕਿ ਇਸ ਮੇਲੇ ਵਿੱਚ ਵੱਖ-ਵੱਖ ਪਾਰਟੀਆਂ ਦੇ ਰਾਜਨੀਤੀ ਲੀਡਰ ਇਕੱਠੇ ਹੋ ਕੇ ਕੰਮ ਕਰਦੇ ਹਨ ਅਤੇ ਮੇਲੇ ਨੂੰ ਕਾਮਯਾਬ ਕਰਦੇ ਹਨ, ਜੋ ਕਿ ਪੰਜਾਬ ਦੀ ਆਣ ਬਾਣ ਸ਼ਾਨ ਹੈ। ਮੇਲੇ ਪੰਜਾਬ ਦੀ ਜਾਨ ਹੈ ਅਤੇ ਇਸ ਮੇਲੇ ਵਿੱਚ ਅੱਜ ਪਾਈ ਗਈ ਲੜਕੀਆਂ ਵੱਲੋਂ ਕਬੱਡੀ ਚਰਚਾ ਦਾ ਵਿਸ਼ੇ ਰਹੀ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਲਾਸਟਲੇ ਪਾਸੇ ਕਿਤੇ ਪੂਜਾ ਕਬੱਡੀ ਕਿਤੇ ਕੌਣ ਲੈ ਕੇ ਖੜੀ ਹੈ। ਇੱਕ ਤਾੜੀ ਨਾਲ ਯਾਰ, ਛੋਟੀਆਂ ਬੱਚੀਆਂ ਦੇ ਨਾਲ ਹੌਸਲਾ ਕਿੱਡਾ ਵੱਡਾ ਹੈ। ਲਾਸਟਲੇ ਪਾਸੇ ਕਬੱਡੀ ਸਿਰੇ ਦੀ ਹੈ, ਜ਼ੋਰ ਲੱਗਿਆ, ਟੱਕਰ ਹੈ, ਟੱਕਰ ਕਿਤੇ ਟਿਕਾਣੇ ਦੀ ਹੈ। ਲਾਸਟਲੇ ਪਾਸੇ ਇੱਥੇ ਰੱਖ ਨਾ, ਹੱਟ ਪਿੱਛੇ, ਹੱਟ ਪਿੱਛੇ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਮੇਲੇ ਤੇ ਆਏ ਹੋ, ਮੇਲਾ ਤੁਹਾਡੇ ਪਿੰਡਾਂ ਦਾ, ਇਹ ਕਿੰਨੇ ਪਿੰਡਾਂ ਦਾ ਮੇਲਾ ਹੈ ਤੇ ਕਿੰਨੀਆਂ ਟੀਮਾਂ ਜਿਹੜੀਆਂ ਇੱਥੇ ਆਈਆਂ ਹੋਈਆਂ?
ਇਹ ਧੰਨ ਧੰਨ ਬਾਬਾ ਕੇਸਰ ਸਿੰਘ ਦਾ ਜੋ ਸਾਲਾਨਾ ਮੇਲਾ ਲੱਗਦਾ ਹੈ, ਇਹ ਸਾਡੇ ਵੱਡ ਵਡੇਰਿਆਂ ਬਜ਼ੁਰਗਾਂ ਤੋਂ ਹੀ ਲੱਗਦਾ ਆਇਆ ਹੈ। ਸਾਰੇ ਇਲਾਕੇ ਦਾ ਮੇਲਾ ਹੈ। ਜੋ ਪਿੰਡ ਦਾ ਨਾਂ ਦਾ ਪਿੰਡ ਜਿਵੇਂ ਇੱਕ ਨਵੇਂ ਹਸਤੇ ਦਾ ਹੈ, ਇਹ ਪਿੰਡ ਨੂਰ ਸ਼ਾਹ ਦਾ ਵੱਲੇ ਸ਼ਾਹ ਉਤਾੜ ਦਾ ਹੈ, ਪਰ ਇਸ ਟਾਈਮ ਮੇਲਾ ਸਾਰੇ ਪਿੰਡਾਂ ਦਾ ਸਾਂਝਾ। ਜਿਵੇਂ ਇਲਾਕੇ ਦੇ ਵਿੱਚ ਪੰਦਰਾਂ ਵੀਹ ਪਿੰਡ ਨੇ, ਸਾਰਿਆਂ ਦਾ ਹੀ ਸਾਥ ਇੱਥੇ ਹੁੰਦਾ ਹੈ, ਕਿਉਂਕਿ ਇੱਥੇ ਜਿਹੜਾ ਮੇਲਾ ਲੱਗਦਾ ਹੈ, ਮੇਲਾ ਇੱਕ ਦੇ ਵੱਸ ਨਹੀਂ, ਇਹ ਸਾਰੀ ਸੰਗਤ ਦਾ ਹੈ। ਇਸ ਕਰਕੇ ਸਾਰੇ ਇਲਾਕੇ ਨੂੰ ਵਧਾਈ ਦਿੰਦੇ ਹਾਂ ਕਿ ਮੇਲਾ ਬਹੁਤ ਵਧੀਆ ਲੱਗ ਰਿਹਾ ਹੈ ਤੇ ਮੇਲੇ ਦੇ ਵਿੱਚ ਜੋ ਖੇਡਾਂ ਹੋ ਰਹੀਆਂ ਨੇ, ਖੇਡਾਂ ਇੱਕ ਬੱਚਿਆਂ ਨੂੰ ਇਹ ਜੋ ਸੁਨੇਹਾ ਦੇ ਰਿਹਾ ਹੈ ਵੀ ਖੇਡਾਂ ਦੇ ਵੱਲ ਜਾਓ, ਨਸ਼ਿਆਂ ਤੋਂ ਬਚੋ। ਅੱਜ ਜੇ ਨਸ਼ਿਆਂ ਤੋਂ ਬਚੇ ਹੋਏ ਨੇ, ਜਿਹੜੇ ਪਹਿਲਵਾਨ ਕਬੱਡੀ ਦੇ ਖੇਡ ਰਹੇ ਨੇ, ਝੰਡੀਆਂ ਬਣ ਰਹੇ ਨੇ। ਇਸ ਕਰਕੇ ਸਾਰੇ ਇਲਾਕੇ ਨੂੰ ਲੱਖ ਲੱਖ ਵਧਾਈਆਂ। ਹੁੰਦੇ ਰਹਿਣਗੇ ਮੇਲ ਜਹਾਨ ਅੰਦਰ, ਜਿਉਂਦਿਆਂ ਨੂੰ ਲੱਖ ਹਜ਼ਾਰ ਮੇਲੇ। ਮੇਲਾ ਉਸ ਨੂੰ ਆਖਦੀ ਹੈ ਦੁਨੀਆ, ਜਿਹੜਾ ਵਿਛੜ ਗਿਆਂ ਦੇ ਯਾਰ ਮੇਲੇ। ਮਿਲ ਕੇ ਫੇਰ ਕਦੇ ਨਾ ਵਿਛੜਾਂਗੇ, ਇੱਕ ਵਾਰ ਜੇ ਰੱਬ ਇੱਕ ਵਾਰ ਮੇਲੇ।
ਬਹੁਤ ਬਹੁਤ
ਮੈਂ ਜਸਪਾਲ ਸਿੰਘ ਜੀ, ਪਿੰਡ ਹਸਤਾ ਕਲਾਂ ਤੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਬਾਬਾ ਕੇਸਰ ਦੇ ਮੇਲੇ ਤੇ ਬਹੁਤ ਜਿਹੜੇ ਦਰਸ਼ਕ ਪਹੁੰਚੇ ਨੇ ਤੇ ਉਹ ਹਰ ਸਾਲ ਹੀ ਬੜੀ ਸ਼ਰਧਾ ਨਾਲ ਲਾਇਆ ਜਾਂਦਾ। ਘੱਟੋ ਘੱਟ ਵੀਹ ਪੱਚੀ ਪਿੰਡਾਂ ਦਾ ਆਸ-ਪਾਸ ਜਿਹੜਾ ਇੱਥੇ ਸਹਿਯੋਗ ਦਿੱਤਾ ਜਾਂਦਾ ਹੈ। ਤੇ ਮੈਂ ਸਭ ਤੋਂ ਪਹਿਲਾਂ ਅੱਜ ਧੰਨਵਾਦ ਕਰਦਾ ਸਾਡੇ ਮੀਡੀਆ ਵਾਲੇ ਵੀਰ ਦਾ, ਜਿਹੜਾ ਪਹਿਲੀ ਵਾਰੀ ਮੇਲੇ ਤੇ ਇਹ ਕਵਰ ਕਰਨ ਵਾਸਤੇ ਮੇਲੇ ਦੀ ਆਏ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੀਡੀਆ ਮੀਡੀਆ ਕਿਹੜਾ ਇਹ ਤੀਜੀ ਅੱਖ ਹੈ। ਅਸੀਂ ਸਾਡੇ ਕੋਲ ਇੰਨੇ ਗੁਣ ਨਹੀਂ ਜਿਹੜਾ ਇਹਨਾਂ ਨੂੰ ਅਸੀਂ ਬਿਆਨ ਕਰ ਸਕੀਏ, ਇਹਨਾਂ ਦੀ ਪ੍ਰਸ਼ੰਸਾ ਕਰ ਸਕੀਏ। ਜਿਹੜੇ ਸਾਡੇ ਬਾਬਾ ਕੇਸਰ ਦੇ ਮੇਲੇ ਦੀ ਕਵਰਿੰਗ ਕਰਨ ਵਾਸਤੇ ਪਹੁੰਚੇ ਨੇ ਮੀਡੀਆ ਵਾਲੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੇ ਜਿੰਨੇ ਵੀ ਸਹਿਯੋਗੀ ਹਨ, ਆਸ-ਪਾਸ ਦੇ ਜਿੰਨੇ ਵੀ ਸਰਪੰਚ ਮੈਂਬਰ, ਜਿੰਨੇ ਵੀ ਕਮੇਟੀ ਮੈਂਬਰ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹ ਮੇਲਾ ਅਮਨ ਮਾਨ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹਨ ਜਾ ਰਿਹਾ ਹੈ ਤੇ ਵਾਹਿਗੁਰੂ ਸਾਰੀਆਂ ਸੰਗਤਾਂ ਦੇ ਮਿਹਰਾਂ ਭਰੇ ਹੱਥ ਰੱਖਣ, ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਅੱਜ ਦੇ ਮੇਲੇ ਤੇ ਤੁਸੀਂ?
ਅੱਜ ਦੇ ਮੇਲੇ ਵਿੱਚ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ ਅੱਜ ਦੇ ਮੇਲਾ ਜੋ ਜੋ ਲਗਾਇਆ ਜਾ ਰਿਹਾ ਬਾਬਾ ਕੇਸਰ ਸਿੰਘ ਦਾ ਜੀ, ਜੋ ਜਿੰਨੀ ਵੀ ਸੰਗਤ ਹੈ, ਸਾਰੀ ਸੰਗਤ ਦੀ ਮਤਲਬ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਮੇਲਾ ਇਹ ਲਗਾਇਆ ਜਾ ਰਿਹਾ ਹੈ। ਹਸਤਾ ਕਲਾਂ ਸਰਪੰਚ ਬਾਬਾ ਜੀ ਪ੍ਰੀਤਮ ਜੀ ਔਰ ਨੂਰ ਸ਼ਾਹ ਦਾ ਸਰਪੰਚ ਆਪਣੇ ਸੁਜਾਨ ਸਿੰਘ, ਗੁਰੂ ਸੁੰਦਰ ਨਗਰ ਸਰਪੰਚ ਬਲਵੰਤ ਸਿੰਘ ਔਰ ਪਿੰਡ ਨੂੰ ਨਵੇਂ ਹਸਤੇ ਦਾ ਸਰਪੰਚ, ਸਾਰੀਆਂ ਪੰਚਾਇਤਾਂ ਦੁਆਰਾ ਇਹ ਮੇਲਾ ਲਗਾਇਆ ਜਾ ਰਿਹਾ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਆਈਆਂ ਹੋਈਆਂ ਤੁਹਾਡੇ ਕੋਲੇ ਅੱਜ?
ਹਾਂਜੀ, ਸਾਡੇ ਕੋਲ ਜੀ ਅ, ਅਲੱਗ-ਅਲੱਗ ਸ਼ਹਿਰਾਂ ਦੀਆਂ ਟੀਮਾਂ ਆਈਆਂ ਹੋਈਆਂ ਨੇ ਜੀ।
ਕੋਈ ਕਬੱਡੀ ਦੀ ਲੜਕੀਆਂ ਦੀ ਵੀ ਟੀਮ ਹੈਗੀ ਹੈ?
ਲੜਕੀਆਂ ਦੀ ਅਰਨੀ ਵਾਲਾ ਟੀਮ ਹੈ ਤੇ ਇੱਕ ਹੋਰ ਜੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਤੇ ਤੁਸੀਂ?
ਮੇਲੇ ਤੋਂ ਬੜੇ ਸੰਤੁਸ਼ਟ ਹਾਂ ਔਰ ਲਗਾਤਾਰ ਜਿਹੜਾ ਹੈ ਕਲਚਰ, ਸਾਡਾ ਜਿਹੜਾ ਪੁਰਾਣਾ ਵਿਰਸਾ ਹੈ, ਪਰੰਪਰਾ ਹੈ, ਉਹਦੇ ਮੁਤਾਬਕ ਜਿਹੜੀ ਹੈ ਇਹ ਸਾਰੀ ਜਿਹੜੀ ਮੈਨੇਜਮੈਂਟ ਕੀਤੀ ਹੈ, ਸਾਰੇ ਨੇ ਰਲ ਕੇ ਕੀਤੀ ਹੈ। ਔਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਸਾਰਿਆਂ ਨਾਲੋਂ ਵੱਡੀ ਕਿ ਰ- ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਇਹਦੇ ਵਿੱਚ ਇਨਵੋਲਵ ਨੇ, ਕੋਈ ਕਿਸੇ ਨਾਲ ਵਿਤਕਰਾ ਨਹੀਂ। ਔਰ ਬਾਬਾ ਕੇਸਰ ਸਿੰਘ ਜੀ ਮੇਲਾ ਜਿਹੜਾ ਲੱਗਦਾ ਹੈ, ਇਹ ਹਰ ਸਾਲ ਅ, ਚੌਦਾਂ ਹਾੜ ਨੂੰ ਲਾ- ਲਾਇਆ ਜਾਂਦਾ। ਦੋ ਦਿਨ ਦਾ ਮੇਲਾ ਹੁੰਦਾ ਹੈ ਔਰ ਇਹਦੇ ਵਿੱਚ ਵੱਖ-ਵੱਖ ਅ, ਕਬੱਡੀ ਦੀਆਂ ਟੀਮਾਂ, ਕੁੜੀਆਂ ਦੀਆਂ, ਮਰਦਾਂ ਦੀਆਂ, ਭਲਵਾਨੀ ਦੇ। ਇਹ ਸਾਡਾ ਵਿਰਸਾ ਜਿਹੜਾ ਹੈ, ਇਹ ਲਗਾਤਾਰ ਚੱਲੇਗਾ ਔਰ ਅਸੀਂ ਇਸ ਮੇਲੇ ਨੂੰ ਬੁਲੰਦੀਆਂ ਤੇ ਪਹੁੰਚਾਵਾਂਗੇ। ਔਰ ਜਿਹੜਾ ਸਿਸਟਮ ਹੈ, ਉਹਦੇ ਵਿੱਚ ਜਿਹੜੇ ਇਹਦੇ ਗਰਾਊਂਡ ਨੇ, ਹੋਰ ਜਿਹੜੀਆਂ ਕਮੀਆਂ ਨੇ ਸਾਡੀਆਂ, ਉਹ ਸਾਰੀਆਂ ਅਸੀਂ ਅਗਲੇ ਆਉਣ ਵਾਲੇ ਮੇਲੇ 'ਚ ਪੂਰੀਆਂ ਕਰਾਂਗੇ। ਸ਼ਨ ਤਰੁੱਟੀਆਂ ਰਹਿ ਜਾਂਦੀਆਂ ਨੇ ਔਰ ਤਰੁੱਟੀਆਂ ਨੂੰ ਸਿੱਖਦੇ ਹੋਏ ਅਸੀਂ ਹੋਰ ਅੱਗੇ ਵਧਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।